आप देख रहे हो firmedia c news channel. हम आपको दिखा रहे हैं सीनियर अकाली नेता
ਬਾਇਲਾਜ ਨੂੰ ਲੈ ਕੇ ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ ਕਿ ਜਿਹੜਾ ਮੋਹਾਲੀ ਸ਼ਹਿਰ ਹੈ, ਮੋਹਾਲੀ ਪਿੰਡ ਤੋਂ ਸ਼ੁਰੂ ਹੋਇਆ ਵਸਣਾ, ਉਹ ਤੋਂ ਬਾਅਦ ਸੱਤ ਪਿੰਡ, ਅਹ, ਪਹਿਲਾਂ ਪਹਿਲਾਂ ਮਿਊਨਿਸਪਲ ਕਮੇਟੀ ਸੀਗੀ, ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ, ਉਹਦੇ 'ਚ ਸ਼ਾਮਲ ਹੋਏ।
परमिंदर सिंह सोहाना प्रेस दौरान क्या कह रहे हैं।
ਪਰ ਇਹਨਾਂ ਪਿੰਡਾਂ ਦੇ ਜਿਹੜੇ ਬਾਇਲਾਜ ਹੈ ਉਹ ਜਿਹੜੇ ਸ਼ਹਿਰ ਵਾਲੇ ਉਹ ਥੋਪੇ ਜਾ ਰਹੇ ਨੇ, ਕਿਉਂਕਿ ਜਿਹੜਾ ਪਿੰਡ ਹੈ ਇਹ ਜਦੋਂ ਅਹ, ਸ਼ਾਮਲ ਹੋਏ ਤਾਂ ਇੱਥੇ ਪੰਚਾਇਤਾਂ ਸੀਗੀਆਂ ਔਰ ਜਿਹੜੇ ਪਿੰਡਾਂ 'ਚ ਮਕਾਨ ਬਣਦੇ ਸੀਗੇ ਉਹ ਪੰਚਾਇਤਾਂ ਉਹਦੀ ਦੇਖ ਰੇਖ ਕਰਦੀਆਂ ਸੀਗੀਆਂ, ਉਹਦੇ ਰੂਲ ਮੁਤਾਬਕ ਉਹ ਬਣਦੇ ਸੀਗੇ। ਪਰ ਉਸ ਤੋਂ ਬਾਅਦ ਕਾਰਪੋਰੇਸ਼ਨ ਆ ਗਈ। ਅੱਜ ਕਾਰਪੋਰੇਸ਼ਨ ਇਹ ਕਹਿ ਰਹੀ ਹੈ ਵੀ ਤੁਸੀਂ ਜਿਹੜੇ ਸ਼ਹਿਰ 'ਚ ਰੂਲ ਹੈ ਅਠੱਤਰ ਸੈਕਟਰ, ਅੱਸੀ ਸੈਕਟਰ, ਉਨਾਸੀ ਸੈਕਟਰ, ਦੋ ਫੇਜ਼, ਪੰਜ ਫੇਜ਼, ਉਹ ਉਹ ਪਿੰਡਾਂ 'ਚ ਫੋਲੋ ਕਰੋ, ਜਦੋਂ ਕਿ ਉਹ ਨਹੀਂ ਹੋ ਸਕਦੇ, ਕਿਉਂਕਿ ਪਿੰਡਾਂ 'ਚ ਦੋ ਤੋਂ ਢਾਈ ਫੁੱਟ ਚੌੜੀਆਂ ਗਲੀਆਂ, ਨਾ ਉੱਥੇ ਐਂਬੂਲੈਂਸ ਜਾਣੀ ਹੈ, ਨਾ ਉੱਥੇ ਫਾਇਰ ਬ੍ਰਿਗੇਡ ਜਾਣੀ ਹੈ। ਸੋ ਇਸ ਕਰਕੇ ਅੱਜ ਪੰਜਾਬ ਸਰਕਾਰ ਨੂੰ ਮੰਗ ਕਰ ਰਹੇ ਹਾਂ ਕਿ ਪਿੰਡਾਂ ਨੂੰ ਮੁੱਖ ਰੱਖਦੇ ਹੋਏ ਔਰ ਸ਼ਹਿਰ ਦੀ ਖੂਬਸੂਰਤੀ ਨੂੰ, ਸ਼ਹਿਰ ਦੀ ਬਣਤਰ ਨੂੰ ਮੁੱਖ ਰੱਖਦੇ ਹੋਏ ਪਿੰਡਾਂ ਦੇ ਜਿਹੜੇ ਰੂਲ ਹੈ, ਪਿੰਡਾਂ ਦੇ ਜਿਹੜੇ ਬਾਇਲਾਜ਼ ਹੈ, ਉਹ ਸ਼ਹਿਰ ਤੇ ਪਿੰਡਾਂ ਦੇ ਸੁਮੇਲ ਨਾਲ ਦੋਨਾਂ ਪੱਖਾਂ ਨੂੰ ਦੇਖਦੇ ਹੋਏ ਬਣਾਏ ਜਾਣ, ਤਾਂ ਕਿ ਪਿੰਡ ਵਾਸੀਆਂ ਨੂੰ ਦਿੱਕਤ ਨਾ ਆ ਸਕੇ। ਔਰ ਜਦੋਂ ਪਿੰਡ ਸਾਡੇ ਸ਼ਾਮਲ ਹੋਏ, ਖਾਸ ਕਰ ਕੁੰਬੜਾ ਤੇ ਸੋਹਾਣਾ, ਉਸ ਸਮੇਂ ਮੈਂ ਇਹ ਇੱਕ ਇਤਰਾਜ਼, ਉਸ ਸਮੇਂ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀਗਾ, ਪੰਚਾਇਤ ਵੱਲੋਂ ਮੈਂ ਲਿਖਤੀ ਤੌਰ ਤੇ ਦਿੱਤਾ ਸੀਗਾ ਵੀ ਜੇ ਤੁਸੀਂ ਪਿੰਡ ਸ਼ਾਮਲ ਕਰਨਾ ਤਾਂ ਅਸੀਂ ਕੋਈ ਨਕਸ਼ਾ ਪੇਸ਼ ਨਹੀਂ ਦੇਵਾਂਗੇ, ਜੇ ਤੁਸੀਂ ਪਿੰਡ ਸ਼ਾਮਲ ਕਰਨਾ ਤਾਂ ਅਸੀਂ ਨਕਸ਼ਾ ਪਾਸ ਨਹੀਂ ਕਰਾਵਾਂਗੇ, ਕਿਉਂਕਿ ਸਾਡੇ ਆਲਰੇਡੀ ਪੁਰਾਣੇ ਮਕਾਨ ਬਣੇ ਹੋਏ ਆ। ਸੋ ਇਸ ਕਰਕੇ ਉਹ ਤੋਂ ਬਾਅਦ ਸਰਕਾਰ ਨੇ ਜਿਹੜੀ ਨੋਟੀਫਿਕੇਸ਼ਨ ਕਰੀ ਉਹਦੇ 'ਚ ਵੀ ਕਿਹਾ ਵੀ ਸੋਹਾਣਾ ਪੰਚਾਇਤ ਵੱਲੋਂ ਇਤਰਾਜ਼ ਆਇਆ, ਪਰ ਉਹ ਇਤਰਾਜ਼ਾਂ ਦਾ ਕਰਿਆ ਕੀ ਕੀ ਆਰਡਰ ਹੋਇਆ ਉਹਦੀ ਸਾਨੂੰ ਅਜੇ ਤੱਕ ਕਾਪੀ ਨਹੀਂ ਦਿੱਤੀ। ਸੋ ਇਸ ਕਰਕੇ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਰਹਿਮ ਕਰੋ, ਪਿੰਡਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਸ਼ਹਿਰ ਵਸਿਆ। ਅੱਜ ਤੁਸੀਂ ਪਿੰਡਾਂ ਨੂੰ ਜਾਣਤੇ ਹੋਏ ਹੋ, ਜਿਹੜਾ ਕਿ ਸਰਾਸਰ ਗ- ਗਲਤ ਹੈ, ਪਿੰਡਾਂ ਨਾਲ ਧੱਕਾ। ਸੋ ਇਸ ਲਈ ਅੱਜ ਬੇਨਤੀ ਕਰਨ ਦੇ ਲਈ ਆਇਆ ਕਿ ਠੀਕ ਹੈ ਕਿ ਜੇ ਤੁਸੀਂ ਕੋਈ ਕਾਨੂੰਨ ਨਵਾਂ ਬਣਾਓਗੇ, ਜੇ ਤੁਸੀਂ ਨਵੇਂ ਕੋਈ ਬਾਇਲਾਜ਼ ਬਣਾਓਗੇ ਤਾਂ ਪਿੰਡ ਵਾਲੇ ਉਹਦਾ ਸਵਾਗਤ ਕਰਨਗੇ, ਪਰ ਜੇ ਇਹ ਬਾਇਲਾਜ਼ ਨਾਲ ਤੁਸੀਂ ਕੋਈ ਨਕਸ਼ਾ ਪਾਸ ਕਰਾ ਲਓ, ਕਦੀ
ਜਿਹੜੇ ਬਾਇਲਾਜ ਨੇ ਕਹਿੰਦੇ ਦੋ ਹਜ਼ਾਰ ਚੌਦਾਂ ਦੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਚੱਲ ਪਿਆ, ਆਪਾਂ ਦਸ ਸਾਲ ਬਾਅਦ ਕਿਉਂ ਆਏ ਮੁੱਦਾ ਉੱਠਿਆ?
ਸਾਰੇ ਸਮੇਂ-ਸਮੇਂ ਸਿਰ ਮੈਂ ਸਮੇਂ ਦੇ ਜਿਹੜੇ ਮੰਤਰੀ ਰਹੇ ਉਹਨਾਂ ਨੂੰ ਇਹ ਯਾਦ ਵੀ ਦਵਾਉਂਦਾ ਰਿਹਾ ਵੀ ਇਹ ਭਾਈ ਸਾਹਿਬ ਇਹ ਬਾਇਲਾਜ਼ ਬਣਾਓ। ਭਾਵੇਂ ਉਹ ਨਵਜੋਤ ਸਿੱਧੂ ਜੀ ਰਹੇ ਲੋਕਲ ਬੋਡੀਜ਼, ਮੈਂ ਉਹਨਾਂ ਨੂੰ ਵੀ ਉਸ ਸਮੇਂ ਪੱਤਰ ਦਿੱਤਾ। ਉਸ ਤੋਂ ਬਾਅਦ ਪਟਿਆਲੇ ਵਾਲੇ ਆ ਗਏ ਆਪਣੇ ਅਹ, ਬ੍ਰਹਮਿੰਦਰਾ ਜੀ, ਉਹਨਾਂ ਨੂੰ ਵੀ ਲੈਟਰ ਦਿੱਤਾ। ਤੇ ਆਹ ਨਵੀਂ ਸਰਕਾਰ ਨੂੰ ਵੀ, ਜਿਹੜੀ ਇਨਕਲਾਬੀ ਸਰਕਾਰ ਹੈ, ਜਿਹੜੀ ਸੱਥਾਂ ਤੋਂ ਚੱਲਣੀ ਸੀ, ਪਿੰਡਾਂ ਤੋਂ ਚੱਲਣੀ ਸੀ, ਉਹਨਾਂ ਨੂੰ ਵੀ ਕਈ ਵਾਰੀ ਅਹ, ਅਖਬਾਰਾਂ ਰਾਹੀਂ ਵੀ। ਪਰ ਅੱਜ ਇਹ ਰੁਖ ਤੁਹਾਨੂੰ ਤਾਂ ਅਖਤਿਆਰ ਕਰਨਾ ਪਿਆ। ਅੱਜ ਜੇ ਕੋਈ ਘਰ 'ਚ ਆਪਣੇ 'ਚ ਮਾੜੀ ਮੋਟੀ ਤਬਦੀਲੀ ਕਰਕੇ ਕਿਸੇ ਦਾ ਮੰਨ ਲਓ ਫਰਸ਼ ਬੈਠ ਗਿਆ, ਉਹ ਆਪਣੇ ਘਰ 'ਚ ਮਾਰਬਲ ਲਾਣਾ ਚਾਹ ਰਿਹਾ, ਤਾਂ ਉੱਥੇ ਵੀ ਅੱਜ ਕਾਰਪੋਰੇਸ਼ਨ ਵਾਲੇ ਪਹੁੰਚ ਕੇ ਵੀ ਨਾ ਨਾ ਤੁਸੀਂ ਨਹੀਂ ਲਾ ਸਕਦੇ, ਤੁਸੀਂ ਨਕਸ਼ਾ ਪਾਸ ਕਰਾਓ। ਦੱਸੋ ਜੀ, ਹੁਣ ਮਾਰਬਲ ਲਾਉਣ ਦਾ ਨਕਸ਼ਾ ਪਾਸ ਕਰਾਈਏ?
ਸਰ, ਇਹ ਪੂਰਾ ਮਸਲਾ ਨੋਟਿਸ ਆਇਆ ਜੀ ਹੁਣ ਤੱਕ?
ਕਿੰਨੇ ਕੁ
ਘੱਟੋ ਘੱਟ ਮੇਰੇ ਖਿਆਲ ਨਾਲ ਜੇ ਸੋਹਾਣੇ ਪਿੰਡ ਦੀ ਗੱਲ ਕਰੀਏ ਤਾਂ ਪੈਂਤੀ ਚਾਲੀ ਆਏ ਆ ਵੱਖ-ਵੱਖ ਪਿੰਡਾਂ 'ਚ, ਕੁੰਬੜੇ 'ਚ ਵੀ ਤੀਹ ਪੈਂਤੀ ਆ। ਅਜੇ ਤਾਂ ਅਜੇ ਤਾਂ ਸ਼ੁਰੂਆਤ ਹੈ, ਅਜੇ ਤਾਂ ਤੁਸੀਂ ਦੇਖਿਓ ਜੇ ਨਾ ਇਹਨੂੰ ਕੋਈ ਨੱਥ ਪਾਈ। ਮੈਂ ਸਾਰੇ ਇਲਾਕਾ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਮਸਲੇ ਤੇ ਇਕੱਠੇ ਹੋਈਏ, ਪਾਰਟੀਬਾਜ਼ੀ ਛੱਡੀਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਮੇਅਰ ਸਾਹਿਬ, ਸਾਡੇ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਚੰਗੇ ਬਿਲਡਰ ਹੋ, ਚੰਗੇ ਵਧੀਆ ਹੋ, ਤੁਹਾਨੂੰ ਪਤਾ ਨਹੀਂ ਵੀ ਪਿੰਡਾਂ 'ਚ ਇਹ ਹਾਲਾਤ ਬਣਦੇ ਜਾ ਰਹੇ ਹੈ ਤੇ ਪਿੰਡਾਂ ਦੀ ਕੋਈ ਸਾਰ ਲਓ ਤੁਸੀਂ, ਤੁਹਾਨੂੰ ਲੋਕਾਂ ਨੇ ਨੁਮਾਇੰਦੇ ਚੁਣਿਆ। ਤੇ ਮੈਂ ਆਪਣੇ ਕੌਂਸਲਰ ਸਾਹਿਬਾਨ ਨੂੰ ਬੇਨਤੀ ਕਰੂੰਗਾ, ਭਾਵੇਂ ਉਹ ਸ਼ਾਹੀ ਮਾਜਰਾ, ਕੁੰਬੜਾ, ਸੋਹਾਣਾ, ਮਟੌਰ, ਜਿਹੜੇ ਪਿੰਡਾਂ ਦੇ ਸਾਡੇ ਕੌਂਸਲਰ ਹੈ ਮਦਨਪੁਰ, ਉਹ ਸਾਰੇ ਉਹ ਵੀ ਸੁਹਿਰਦ ਹੋਣ, ਇਸ ਮਸਲੇ ਨੂੰ ਕਾਰਪੋਰੇਸ਼ਨ ਦੇ ਵਿੱਚ ਵੀ ਚੱਕਣ।
ਮੇਰੀ ਬਿਲਡਿੰਗ ਗਿਰਨ ਤੋਂ ਬਾਅਦ ਹੀ ਜਿਹੜਾ ਇਹ ਪ੍ਰਸ਼ਾਸਨ ਵੱਲੋਂ ਦੀ ਜਾ ਕੇ ਕਿ ਉਹ ਤੋਂ ਪਹਿਲਾਂ ਕੋਈ ਨੋਟਿਸ ਨਹੀਂ ਆਇਆ, ਪਹਿਲਾਂ ਕੁਝ ਨਹੀਂ, ਇੰਨੇ ਸਾਲ ਹੋ ਗਏ।
ਮੈਂ ਦੱਸਦਾ ਜੀ ਤੁਹਾਨੂੰ, ਨੋਟਿਸ ਉਦੋਂ ਵੀ ਆਉਂਦੇ ਸੀ, ਪਰ ਉਹਦੇ ਨਾਲ ਇਹ ਸੀਗਾ ਵੀ ਕਿਸੇ ਨਾ ਕਿਸੇ ਹੱਦ ਤੱਕ ਜੇ ਅੱਜ ਬਿਲਡਿੰਗ ਗਿਰੀ ਹੈ, ਉਹ ਮ- ਜਿੱਥੇ ਉੱਥੇ ਸੀਵਰੇਜ ਦਾ ਇਹ ਮਾੜਾ ਹਾਲ ਹੈ ਨਾ ਜੀ। ਜੇ ਤੁਸੀਂ ਇਹ ਦੇਖਿਓ ਵੀ ਜੇ ਸੁ- ਇਹਨਾਂ ਨੇ ਨਾ ਜਿੱਧਰ ਨੂੰ ਸਰਕਾਰ ਨੇ ਕੰਮ ਕਰਨਾ ਉਹ ਤਾਂ ਕਰ ਨਹੀਂ ਰਹੀ। ਆਹ ਸੀਵਰੇਜ ਦਾ ਹਾਲ ਹੈ, ਆਹ ਦੇਖ ਲਓ ਜੀ, ਆਹ ਤੁਹਾਡੇ ਸਾਹਮਣੇ ਆ ਲਓ ਕਿਸ ਤਰ੍ਹਾਂ ਲੀਕ ਕਰ ਰਹੀ ਹੈ ਸੀਵਰੇਜ, ਆਹ ਪਿੰਡ ਦੀ ਫੋਟੋ ਹੈ। ਤੇ ਇਹ ਬੇਨਤੀ ਹੈ ਵੀ ਇਹ ਕੰਮ ਕਰਨ ਵਾਲੇ ਆ ਕਾਰਪੋਰੇਸ਼ਨ ਦੇ, ਇਹ ਕੰਮ ਹੈ ਸਰਕਾਰਾਂ ਦੇ ਕਰਨ ਵਾਲੇ। ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ ਤੇ ਸਾਡੇ ਪਿੰਡ 'ਚ ਅੱਜ ਵੀ ਜਿਹੜਾ ਪਬਲਿਕ ਹੈਲਥ ਵੱਲੋਂ ਸੀਵਰੇਜ ਔਰ ਪਾਣੀ ਹੈ, ਨਗਰ ਨਿਗਮ ਦਾ ਕੋਈ ਲੈਣਾ ਦੇਣਾ ਨਹੀਂ। ਨਗਰ ਨਿਗਮ ਦਾ ਕੀ ਹੈ, ਸਿਰਫ ਬਾਰਾਂ ਕਰਮਚਾਰੀ ਸਫਾਈ ਵਾਲੇ ਰੱਖੇ ਨੇ, ਹੋਰ ਇਹ ਤੋਂ ਇਲਾਵਾ ਕੁਝ ਨਹੀਂ। ਉਹ ਵੀ ਅੱਜ ਡੰਪਿੰਗ ਗਰਾਊਂਡ ਬਣਿਆ ਪਿਆ ਪਿੰਡ ਦੇ ਆਲੇ ਦੁਆਲੇ, ਤੁਸੀਂ ਦੇਖ ਲਓ, ਸ਼ਹਿਰ ਹੀ ਬਣਿਆ ਪਿਆ ਵੈਸੇ ਤਾਂ ਡੰਪਿੰਗ ਗਰਾਊਂਡ ਅੱਜ।
ਜੇ ਜੇ ਤੁਹਾਡੀ ਨਹੀਂ ਸੁਣਾਈ ਕਿ ਪਿੰਡਾਂ ਦੇ ਜਿਹੜੇ ਨਾਂ ਲੈ ਕੇ ਜਿਹੜੇ ਕਿ ਪਿੰਡ ਦੇ ਸਾਈ ਪੱਧਰਾ ਹੋ ਗਿਆ, ਬਲੋਕ ਹੋ ਗਿਆ, ਇਹਨਾਂ ਨਾਂ ਲੈ ਕੇ ਸੰਘਰਸ਼ ਕਰੋ।
ਮੈਂ ਤਾਂ ਇਹੀ ਕਹਿ ਰਿਹਾ ਜੀ, ਸੰਘਰਸ਼ ਵੀ ਕਰਾਂਗੇ, ਕਾਨੂੰਨੀ ਲੜਾਈ ਵੀ ਅਸੀਂ ਇਹਦੇ ਮੁਤੱਲਕ ਲੜਾਂਗੇ ਆਪਣੇ ਵਕੀਲ ਸਾਹਿਬ ਨਾਲ ਸਲਾਹ ਕਰਕੇ, ਕਿਉਂਕਿ ਬਹੁਤ ਵੱਡਾ ਮਸਲਾ ਸਾਡੀ। ਕਿਉਂਕਿ ਅੱਜ ਮੈਂ ਤਾਂ ਇਹ ਕਹੂੰਗਾ ਵੀ ਜਦ ਪਿੰਡਾਂ ਨੂੰ ਇਹ ਖਤਮ ਕਰਦੇ ਆ ਗਏ ਤਾਂ ਹੁਣ ਸਰਕਾਰਾਂ ਨੂੰ ਜਦੋਂ ਕੋਈ ਸੁਣਵਾਈਓ ਨਹੀਂ, ਜਦੋਂ ਇੱਕ ਅੰਗਰੇਜ਼ਾਂ ਦੇ ਟਾਈਮ ਦੇ ਬਾਇਲਾਜ਼ ਬਣੇ ਹੋਏ, ਰੂਲ ਬਣੇ ਹੋਏ, ਫੋਲੋ ਕਰੋ। ਸ਼ਹਿਰ ਦੇ ਤੁਸੀਂ ਸੋਹਾਣੇ ਨੂੰ ਹੁਣ ਚੰਡੀਗੜ੍ਹ ਨਹੀਂ ਬਣਾ ਸਕਦੇ, ਸੋਹਾਣੇ ਨੂੰ ਤੁਸੀਂ ਸੱਤ ਫੇਸ ਨਹੀਂ ਬਣਾ ਸਕਦੇ, ਕੁੰਬੜੇ ਨੂੰ ਤੁਸੀਂ ਹੁਣ ਸੱਤ ਫੇਸ ਨਹੀਂ ਬਣਾ ਸਕਦੇ, ਕੁੰਬੜੇ ਨੂੰ ਤੁਸੀਂ ਉਣੱਤਰ ਸੈਕਟਰ ਕੋਠੀਆਂ ਵਾਲਾ ਨਹੀਂ ਬਣਾ ਸਕਦੇ। ਕੀ ਫੈਸਿਲਿਟੀ ਹੈ ਸਾਨੂੰ ਦੱਸੋ? ਨਾ ਕੋਈ ਸਟੇਡੀਅਮ, ਨਾ ਕੋਈ ਪਾਰਕ, ਨਾ ਕੋਈ ਅਹ, ਜੰਜ ਘਰ, ਨਾ ਕੋਈ ਬ- ਇੱਕ ਇੱਕਾ ਦੁੱਕਾ, ਮੈਂ ਕਹਿੰਦਾ ਡਿਸਪੈਂਸਰੀ 'ਚ ਵੀ ਇੱਕ ਮੁਲਾਜ਼ਮ ਹੋਣਾ। ਤੇ ਇਹ ਹੈ ਵੀ ਸਰਕਾਰ।